ਕੀ ਤੁਸੀਂ ਵੀ ਫੈਟੀ ਲਿਵਰ ਅਤੇ ਪੇਟ ਦੀ ਸਮੱਸਿਆਵਾਂ ਤੋਂ ਪਰੇਸ਼ਾਨ ਹੋ? ਤਾਂ ਆਓ ਅੱਜ ਆਪਾਂ ਗੱਲ ਕਰਦੇ ਹਾਂ ਅਮਨਦੀਪ ਜੀ ਨਾਲ, ਜੋ ਕਾਫੀ ਲੰਮੇ ਸਮੇਂ ਤੋਂ ਫੈਟੀ ਲਿਵਰ ਅਤੇ ਪੇਟ ਦੀ ਸਮੱਸਿਆਵਾਂ ਤੋਂ ਪਰੇਸ਼ਾਨ ਸੀ। ਹਾਂਜੀ ਅਮਨਦੀਪ, ਕੀ ਦਿੱਕਤ ਸੀ ਤੇ ਕਿੰਨੇ ਸਮੇਂ ਤੋਂ ਸੀ?
ਇਹ ਸਾਨੂੰ ਪ੍ਰੋਬਲਮ ਸੀ ਜੀ ਲੀਵਰ ਦੀ ਜੀ।
ਠੀਕ ਹੈ।
ਤੇ ਸਾਡੇ ਸੋਜ ਰਹਿੰਦੀ ਸੀ ਜੀ ਪੇਟ ਦੇ ਵਿੱਚ ਜੀ। ਤੇ ਨਾ ਸਾਨੂੰ ਭੁੱਖ ਲੱਗਦੀ ਸੀ ਤੇ ਨਾ ਸਾਨੂੰ ਪੀਲਾਪਨ ਆਉਂਦਾ ਸੀ ਪਿਸ਼ਾਬ ਦਾ ਜੀ। ਤੇ ਤੇਜ਼ਾਬ ਦਾ ਕੈਪਸੂਲ ਸੀ ਜਿਹੜਾ ਜੀ, ਉਹ ਸਾਨੂੰ ਖਾਣਾ ਹੀ ਪੈਂਦਾ ਸੀ ਜੀ, ਉਹ ਸਾਨੂੰ ਪੱਕਾ ਹੀ ਲੱਗਿਆ ਸੀ ਜੀ।
ਠੀਕ ਹੈ। ਤੇ ਪੇਟ ਦੇ ਵਿੱਚ ਭਾਰਾਪਣ ਕਿੰਨਾ ਕੁ ਰਹਿੰਦਾ ਸੀਗਾ?
ਭਾਰਾਪਨ ਬਹੁਤ ਜ਼ਿਆਦਾ ਰਹਿੰਦਾ ਸੀ ਜੀ।
ਠੀਕ ਹੈ। ਕਿੰਨਾ ਲਗਭਗ 2 ਸਾਲ ਤੋਂ ਸੀ ਇਹ ਸਾਰੀ ਚੀਜ਼?
ਹਾਂਜੀ, 2 ਸਾਲ ਤੋਂ ਸੀ ਜੀ।
ਠੀਕ ਹੈ। ਇਸ ਤੋਂ ਪਹਿਲਾਂ ਤੁਸੀਂ ਕੋਈ ਦਵਾਈ ਖਾਧੀ ਅੰਗਰੇਜ਼ੀ ਜਾਂ ਕਿਵੇਂ?
ਅਸੀਂ ਖਾਧੀ ਹੈ ਜੀ, ਮੁਕਤਸਰ ਸਾਹਿਬ ਤੋਂ ਵੀ ਖਾਧੀ ਹੈ ਜੀ। ਤੇ ਬਠਿੰਡੇ ਤੋਂ ਵੀ ਖਾਧੀ ਹੈ ਜੀ।
ਠੀਕ ਹੈ। ਕੋਈ ਫਰਕ ਸੀਗਾ ਉਹਦੇ ਨਾਲ ਜਾਂ ਨਹੀਂ?
ਵੀ ਜਿੰਨਾ ਚਿਰ ਦਵਾਈ ਖਾਈ ਜਾਂਦੇ ਸੀ ਜੀ, ਓਨਾ ਚਿਰ ਸਾਨੂੰ ਫਰਕ ਰਹਿੰਦਾ ਸੀ ਜੀ।
ਠੀਕ ਹੈ।
ਜਦੋਂ ਦਵਾਈ ਛੱਡ ਦਿੰਦੇ ਸੀ ਜੀ, ਉਦੋਂ ਸਾਨੂੰ ਫੇਰ ਇਹੀ
ਸਾਰੀ ਸਾਰੀ ਦਿੱਕਤ ਉੱਥੇ ਆ ਜਾਂਦੀ ਸੀ?
ਉੱਥੇ ਆ ਜਾਂਦੀ ਸੀ।
ਠੀਕ ਹੈ। ਆਪਣੇ ਕਲੀਨਿਕ ਦਾ ਕਿਵੇਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਕੋਈ ਸਾਡਾ ਕੋਈ ਰਿਸ਼ਤੇਦਾਰ ਸੀ ਜੀ। ਉਹ ਤੁਹਾਡੇ ਤੋਂ ਦਵਾਈ ਖਾਧੀ ਸੀ ਉਹਨਾਂ ਨੇ ਜੀ।
ਠੀਕ ਹੈ।
ਤੇ ਉਹਨਾਂ ਨੇ ਤੁਹਾਡੇ ਬਾਰੇ ਸਾਨੂੰ ਦੱਸਿਆ ਸੀ ਜੀ। ਉਹਦੇ ਵੀ ਡਾਕਟਰ ਰਮਨ ਨੂੰ ਮਿਲੋ ਜੀ, ਸਾਦਿਕ ਦੇ ਵਿੱਚ ਹੈ ਜੀ ਜਿਹੜਾ। ਤੇ ਉਹਨਾਂ ਨੇ ਤੁਹਾਡੇ ਬਾਰੇ ਸਾਨੂੰ ਦੱਸਿਆ, ਉਹਨਾਂ ਨੇ ਤੁਹਾਡੀ ਦਵਾਈ ਖਾਧੀ ਸੀ, ਉਹਨਾਂ ਨੂੰ ਬਹੁਤ ਵਧੀਆ ਤੁਹਾਡੀ ਦਵਾਈ ਸੈੱਟ ਆਉਣ ਜਮਾਂ ਜੀ ਉਹ।
ਤੁਹਾਨੂੰ ਹੁਣ ਕਿਸ ਤਰ੍ਹਾਂ ਦਵਾਈ ਦੇ ਨਾਲ ਫਰਕ ਆ?
ਹੁਣ ਸਾਨੂੰ ਜੀ ਪੂਰਾ ਸੈੱਟ ਹੈ ਜੀ ਦਵਾਈ ਤੁਹਾਡੀ ਨਾਲ। ਸਹੀ ਹੈ ਜੀ। ਹਾਂਜੀ।
ਕੋਈ ਭੁੱਖ ਵਗੈਰਾ ਦੀ ਦਿੱਕਤ ਜਾਂ ਕਬਜ਼ੀ ਦੀ ਹੋਵੇ ਹੁਣ ਕਿ ਠੀਕ ਹੈ ਸਾਰੀ?
ਨਹੀਂ, ਸਾਰੀਆਂ ਚੀਜ਼ਾਂ ਸਹੀ ਹੈ ਜੀ, ਭੁੱਖ ਵੀ ਲੱਗਦੀ ਹੈ ਜੀ। ਤੇਜ਼ਾਬ ਦਾ ਵੀ ਕੈਪਸੂਲ ਵੀ ਛੁੱਟ ਗਿਆ ਜੀ ਸਾਡਾ।
ਠੀਕ ਹੈ।
ਤੇ ਆ ਪੀਲਾਪਨ ਪਿਸ਼ਾਬ ਦਾ ਇਹ ਵੀ ਸਾਫ਼ ਆ ਜੀ, ਹੁਣ ਸਹੀ ਹੋਣ ਲੱਗ ਪਿਆ ਜੀ।
ਕਬਜ਼ੀ ਵੀ ਹੈ ਨਹੀਂ ਗੀ ਹੁਣ?
ਕਬਜ਼ੀ ਵੀ ਹੈ ਨਹੀਂ ਗੀ ਜੀ।
ਠੀਕ ਹੈ।